Behbal Kalan ਗੋਲੀਕਾਂਡ ਕੇਸ ਦਾ ਟ੍ਰਾਇਲ ਸ਼ਿਫਟ, ਕੇਸ ਨੂੰ ਕੀਤਾ ਪੰਜਾਬ ਤੋਂ ਆਊਟ। ਕੇਸ ਸ਼ਿਫਟ ਕਰਨਾ ਸਰਕਾਰ ਦਾ ਫੇਲਿਅਰ। ਪਹਿਲਾਂ ਡੇਰਾ ਮੁਖੀ ਬਰੀ ਤੇ ਹੁਣ ਟ੍ਰਾਇਲ ਸ਼ਿਫਟ। ਜੀ ਹਾਂ, ਇੱਕ ਪਾਸੇ ਚੋਣਾਂ ਤੇ ਦੂਜੇ ਪਾਸੇ ਬਹਿਬਲ ਕਲਾਂ ਗੋਲੀਕਾਂਡ ਕੇਸ ਨਾਲ ਜੁੜਿਆ ਵੱਡਾ ਅਪਡੇਟ, ਜਿਸ ਦੇ ਮੁਤਾਬਕ ਹਾਈ ਕੋਰਟ ਨੇ ਬਹਿਬਲ ਕਲਾਂ ਗੋਲੀਕਾਂਡ ਕੇਸ ਨੂੰ ਪੰਜਾਬ ਤੋਂ ਸ਼ਿਫਟ ਕਰ ਦਿੱਤਾ ਹੈ ਅਤੇ ਇਸ ਕੇਸ ਦਾ ਟ੍ਰਾਇਲ ਹੁਣ ਚੰਡੀਗੜ੍ਹ ਵਿੱਚ ਚੱਲੇਗਾ। ਇੱਕ ਪਾਸੇ ਹਾਈ ਕੋਰਟ ਦਾ ਫੈਸਲਾ ਆਇਆ ਤਾਂ ਦੂਜੇ ਪਾਸੇ ਆਪ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਸਰਕਾਰ ਤੇ ਵੱਡੇ ਅਤੇ ਸੰਗੀਨ ਇਲਜ਼ਾਮ ਲਗਾ ਦਿੱਤੇ। ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਰਨ ਹੀ ਇਹ ਕੇਸ ਟ੍ਰਾਂਸਫਰ ਹੋਇਆ ਹੈ। ਉਧਰ ਸਾਬਕਾ ਆਪ ਵਿਧਾਇਕ ਅਤੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ HS ਫੂਲਕਾ ਨੇ ਸਰਕਾਰ ਦੀ ਨਲਾਇਕੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਪੰਜਾਬ ਸਰਕਾਰ ਡੇਰੇ ਵਾਲਿਆਂ ਦੀ ਡੁਗਡੁਗੀ ਤੇ ਨੱਚ ਰਹੀ ਹੈ। ਨਾਲ ਹੀ ਇਹ ਵੀ ਕਿਹਾ ਕਿ ਸਰਕਾਰ ਅਦਾਲਤ ਨੂੰ ਇਹ ਭਰੋਸਾ ਤੱਕ ਨਹੀਂ ਦਵਾ ਸਕੀ ਕਿ ਪੰਜਾਬ ਵਿੱਚ ਸ਼ਾਂਤੀ ਹੈ, ਪੰਜਾਬ ਦੇ ਹਾਲਾਤ ਠੀਕ ਨੇ।
ਇਹ ਜਦੋਂ ਬੜਾ ਦੁੱਖ ਹੋਇਆ ਇਹ ਸੁਣ ਕੇ, ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ। ਪਹਿਲਾਂ ਇੱਕ ਸੀਬੀਆਈ ਦਾ ਕੇਸ ਸੀਗਾ, ਉਹਦੇ 'ਚ ਬਰੀ ਹੋ ਗਿਆ ਆ ਹੁਣੇ ਪਿਛਲੇ ਹਫਤੇ, ਤੇ ਆ ਹੁਣ ਇਹ ਪੰਜਾਬ ਪੁਲਿਸ ਦੇ ਕੇਸ ਆ। ਜਿਹੜੇ ਉੱਥੇ ਸੁਪਰੀਮ ਕੋਰਟ ਵੀ 6 ਕੇਸ ਗਏ ਸੀ, ਉਹ ਵੀ ਪੰਜਾਬ ਪੁਲਿਸ ਦੇ ਸੀ। ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰਸਿਊ ਕਰਨਾ ਸੀ ਤੇ ਉਹਨਾਂ 'ਚ ਜਵਾਬ ਫਾਈਲ ਕਰਨੇ ਸੀ। ਆ ਜਿਹੜਾ ਕੇਸ ਬਹਿਬਲ ਕਲਾਂ ਵਾਲਾ, ਜਿਹੜਾ ਅੱਜ ਹਾਈ ਕੋਰਟ ਨੇ ਟ੍ਰਾਂਸਫਰ ਕੀਤਾ, ਵੀ ਪੰਜਾਬ ਪੁਲਿਸ ਦਾ ਕੇਸ ਹੈ ਔਰ ਪੰਜਾਬ ਸਰਕਾਰ ਨੇ ਕਰਨਾ ਸੀ। ਬਲਕਿ ਪੰਜਾਬ ਸਰਕਾਰ ਇਹ ਹਾਈ ਕੋਰਟ ਨੂੰ ਇਹ ਵੀ ਕਨਵਿੰਸ ਨਹੀਂ ਕਰਾ ਪਾਈ ਕਿ ਪੰਜਾਬ ਦਾ ਮਾਹੌਲ ਠੀਕ ਆ। ਹਾਈ ਕੋਰਟ ਨੇ ਟ੍ਰਾਂਸਫਰ ਕਰਤਾ ਕਿ ਪੰਜਾਬ ਦਾ ਮਾਹੌਲ ਨਹੀਂ ਠੀਕ ਤੇ ਤਾਂ ਕਰਕੇ ਚੰਡੀਗੜ੍ਹ ਟ੍ਰਾਂਸਫਰ ਕਰੋ। ਬੜੀ ਹੈਰਾਨੀ ਦੀ ਗੱਲ ਹੈ ਔਰ ਮੈਨੂੰ ਸਮਝ ਨਹੀਂ ਆਉਂਦੀ ਹੋ ਕੀ ਰਿਹਾ। ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਚੱਕਰ ਕੀ ਚੱਲ ਰਿਹਾ, ਕੀ ਹੋ ਰਿਹਾ? ਬਲਕਿ ਇਹ ਤਾਂ ਇਹ ਲੱਗ ਰਿਹਾ, ਮੈਨੂੰ ਆਪ ਨੂੰ ਬੜਾ ਅਫਸੋਸ ਹੁੰਦਾ ਹੈ ਸੋਚ ਕੇ ਕਿ ਡੇਰੇ ਵਾਲਿਆਂ ਦਾ ਦਬਦਬਾ ਤੇ ਸਿੱਖਾਂ ਦਾ ਕੋਈ ਦਬਦਬਾ ਨਹੀਂ ਇੱਥੇ। ਇਹ ਜਿੰਨੀਆਂ ਵੀ ਸਰਕਾਰਾਂ ਸਾਰੀਆਂ ਡੇਰੇ ਵਾਲਿਆਂ ਦੇ ਡੁਗਡੁਗੀ ਤੇ ਨੱਚਦੇ ਆ ਤੇ ਸਿੱਖਾਂ ਦੀ ਕੋਈ ਪਰਵਾਹ ਨਹੀਂ, ਕਿਸੇ ਨੂੰ ਨਹੀਂ ਪਰਵਾਹ। ਤੇ ਮੈਂ ਅੱਜ ਮੇਰਾ ਫਰਜ਼ ਬਣਦਾ ਸੀ ਸੰਗਤ ਨੂੰ ਇਸ ਚੀਜ਼ ਦੇ ਉੱਤੇ ਆਗਰਾਹ ਕਰਨ ਦਾ ਕਿ ਪੰਜਾਬ ਸਰਕਾਰ ਦੇ ਉੱਤੇ ਜ਼ੋਰ ਪਾਓ ਕਿ ਇਸ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਏ, ਨਹੀਂ ਤਾਂ ਜੋ ਇਹ ਹੋ ਗਿਆ ਅੱਜ ਹੋ ਗਿਆ, ਬਾਕੀ ਵੀ ਜਿੰਨੇ ਵੀ ਕੇਸ ਫਰੀਦਕੋਟ ਵਾਲੇ, ਬਠਿੰਡਾ ਵਾਲਾ ਤੇ ਨਾਲੇ ਮੋਗੇ ਵਾਲੇ, ਸਾਰੇ ਦੇ ਸਾਰੇ ਉਸ ਤੋਂ ਬਾਅਦ ਇਸੇ ਬਣਾ ਦੇ ਉੱਤੇ ਉੱਠ ਕੇ ਚੰਡੀਗੜ੍ਹ ਆ ਜਾਂਦੇ ਆ। ਤੇ ਇਹ ਬਲਕਿ ਇਹ ਇਸੇ ਤਰ੍ਹਾਂ ਕਰਕੇ ਕੇਸਾਂ ਦੇ ਵਿੱਚ ਜਿਵੇਂ ਕਾਰਵਾਈ ਹੋ ਰਹੀ ਹੈ ਜਿਸ ਤਰੀਕੇ ਨਾਲ, ਮੈਂ ਤਾਂ ਬੜਾ ਬਲਕਿ ਇਹ ਸਾਰਾ ਕੁਝ ਦੇਖ ਕੇ ਬੜਾ ਹੀ ਦੁੱਖ ਹੋ ਰਿਹਾ।
ਬਹਿਬਲ ਕਲਾਂ ਗੋਲੀਕਾਂਡ ਦੇ ਪੀੜਤ, ਜਿਸ ਨੇ ਆਪਣੇ ਪਿਤਾ ਦੀ ਜਾਨ ਗਵਾਈ, ਉਸ ਨੌਜਵਾਨ ਦਾ ਵੀ ਬਿਆਨ ਸਾਹਮਣੇ ਆਇਆ। ਸੁਖਰਾਜ ਸਿੰਘ ਨਿਆਮੀਵਾਲਾ ਨੇ ਕੇਸ ਸ਼ਿਫਟ ਹੋਣ ਲਈ ਦੋਸ਼ੀ ਸਿਰਫ ਤੇ ਸਿਰਫ ਪੰਜਾਬ ਸਰਕਾਰ ਨੂੰ ਕਰਾਰ ਦਿੱਤਾ। ਨਾਲ ਹੀ ਨਿਆਮੀਵਾਲਾ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਸਿਰਫ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਦਾ ਕੰਮ ਕੀਤਾ ਹੈ।
ਦੋਸ਼ੀ ਦੀ ਐਪਲੀਕੇਸ਼ਨ ਦੇ ਉੱਤੇ ਕੇਸ ਪਹਿਲਾਂ ਤਾਂ ਬੇਅਦਬੀ ਦਾ ਚੰਡੀਗੜ੍ਹ ਦੇ ਵਿੱਚ ਭੇਜਿਆ ਗਿਆ, ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਟ੍ਰਾਂਸਫਰ ਕੀਤਾ ਗਿਆ। ਉਹਦੇ ਵਿੱਚ 2 ਦਿਨ ਪਹਿਲਾਂ ਇੱਕ ਕੇਸ ਦੇ ਵਿੱਚੋਂ ਜਿੱਥੇ ਮੁੱਖ ਦੋਸ਼ੀ ਰੱਖਣਾ ਚਾਹੀਦਾ ਸੀ, ਉਹ ਕਤਲ ਨੂੰ, ਉਹ ਰਾਮ ਰਹੀਮ ਨੂੰ, ਬਲਾਤਕਾਰੀ ਨੂੰ ਉੱਥੇ ਉਹਨੂੰ ਬਰੀ ਕੀਤਾ ਜਾਂਦਾ। ਤੇ ਅੱਜ ਜਿਹੜਾ ਹੁਣੇ ਫੈਸਲਾ ਆਇਆ, ਹਜੇ ਆਰਡਰ ਪੂਰਾ ਨਹੀਂ ਆਇਆ, ਪਰ ਉਹਦੇ ਚ ਅਲਾਉ ਕੀਤਾ ਗਿਆ ਫਰੀਦਕੋਟ ਦੀ ਅਦਾਲਤ ਦੇ ਵਿੱਚੋਂ ਕਿ ਇਹ ਕੇਸ ਆ ਜਿਹੜਾ ਬਹਿਬਲ ਕਲਾਂ ਗੋਲੀकांड ਦਾ, ਜਿੱਥੇ 2 ਬੰਦਿਆਂ ਦੀ ਮੌਤ ਹੋਈ ਆ, ਜਿਹਦੇ ਵਿੱਚ ਮੇਰੇ ਪਿਤਾ ਜੀ ਜਿਨ੍ਹਾਂ ਦੀ ਮੌਤ ਹੋਈ ਆ, ਉਹ ਕੇਸ ਫਰੀਦਕੋਟ ਤੋਂ ਬਦਲ ਕੇ ਚੰਡੀਗੜ੍ਹ ਕਰ ਦਿੱਤਾ ਗਿਆ। ਸੋ ਕਿੱਡੀ ਸ਼ਰਮਨਾਕ ਗੱਲ ਆ ਉਹਨਾਂ ਸਰਕਾਰਾਂ ਵਾਸਤੇ, ਉਹਨਾਂ ਸਰਕਾਰ ਦੇ ਨੁਮਾਇੰਦਿਆਂ ਵਾਸਤੇ ਤੇ ਉਸ ਸਿਸਟਮ ਵਾਸਤੇ, ਉਹਨਾਂ ਅਦਾਲਤਾਂ ਵਾਸਤੇ ਕਿ ਤੁਸੀਂ ਇੱਕ ਦੋਸ਼ੀ ਦੀ ਐਪਲੀਕੇਸ਼ਨ ਤੇ ਸਜ਼ਾ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਟ੍ਰਾਂਸਫਰ ਕਰਕੇ ਚੰਡੀਗੜ੍ਹ ਭੇਜ ਰਹੇ ਹੋ। ਕੀ ਤੁਸੀਂ ਸਿੱਧਾ ਸਿੱਧਾ ਹੀ ਕਹਿ ਰਹੇ ਹੋ ਕਿ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਊਗੀ, ਇਹ ਥੋੜੇ ਸਮੇਂ ਦੇ ਵਿੱਚ ਇਹ ਵੀ ਬਰੀ ਹੋ ਜਾਣਗੇ? ਤੇ ਮੈਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ, ਇੱਥੋਂ ਦੇ ਸਿਸਟਮ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ, ਤੁਹਾਥੋਂ ਕੱਖ ਨਹੀਂ ਹੋਣਾ। ਤੁਸੀਂ ਹਮੇਸ਼ਾ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਦੀ ਕੋਝੀ ਰਾਜਨੀਤੀ ਕੀਤੀ ਹੈ ਤੇ ਅੱਜ ਵੀ ਉਹੀ ਹੋ ਰਿਹਾ। ਪੰਜਾਬ ਦੇ ਵਿੱਚੋਂ ਕੇਸ ਟ੍ਰਾਂਸਫਰ ਬਾਹਰ ਹੋਣਾ ਬਹੁਤ ਮੰਦਭਾਗਾ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਤੋਂ ਬਚਾ ਰਿਹਾ।
ਪਟੀਸ਼ਨਕਰਤਾ ਅਤੇ ਮੁਲਜ਼ਮ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਦੇ ਵਕੀਲ ਦੇ ਮੁਤਾਬਕ ਚਰਨਜੀਤ ਸ਼ਰਮਾ ਨੇ ਕੇਸ ਦੇ ਟ੍ਰਾਇਲ ਦੌਰਾਨ ਪੰਜਾਬ ਵਿੱਚ ਆਪਣੀ ਜਾਨ ਨੂੰ ਖਤਰਾ ਦੱਸਿਆ ਸੀ। ਇਸੇ ਅਪੀਲ ਨੂੰ ਆਧਾਰ ਮੰਨਦਿਆਂ ਇਸ ਕੇਸ ਨੂੰ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਗਿਆ ਹੈ।
2015 'ਚ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀਗੀ ਜੀ। ਉਸ ਤੋਂ ਬਾਅਦ ਉਸ ਰਿਲੇਟਡ ਦੋ ਮਰਡਰ ਹੋ ਗਏ ਸੀ ਜਿਹੜੇ ਹੋਏ ਸੀ ਬਹਿਬਲ ਕਲਾਂ 'ਚ। ਤਾਂ ਉਸ ਰਿਲੇਟਡ ਜਦੋਂ FIR ਦਰਜ ਹੋਈ, ਉਸ ਤੋਂ ਬਾਅਦ ਕੇਸ ਇਨਵੈਸਟੀਗੇਟ ਹੋਇਆ, ਤਾਂ ਉਹ ਕੇਸ ਫਰੀਦਕੋਟ ਸ਼ੁਰੂ ਹੋ ਗਿਆ। ਇਨ ਦਾ ਮੀਨਵਾਈਲ ਜਦੋਂ ਉੱਥੇ ਜਾਂਦੇ ਸੀ, ਇਹਨਾਂ ਨੂੰ ਡਰਾਉਣ ਧਮਕਾਉਣ ਦੀਆਂ ਧਮਕੀਆਂ ਆਉਂਦੀਆਂ ਸੀ, ਹੋਰ ਵੀ ਬਹੁਤ ਕੁਛ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਅਸੀਂ ਐਂ ਕਰਾਂਗੇ ਅਸੀਂ।
ਕਿਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ?
ਸਾਡੇ ਇੱਥੇ SSP ਸੀ ਚਰਨਜੀਤ ਸ਼ਰਮਾ ਜੀ, ਉਹ ਉਸ ਕੇਸ 'ਚ ਇਹਨਾਂ ਨੂੰ ਅਕਿਊਜ਼ਡ ਬਣਾਇਆ ਸੀਗਾ ਜੀ। ਫਿਰ ਉਹਨਾਂ ਨੇ ਇੱਥੇ ਆਪਣੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ, ਜਿਸ 'ਚ ਉਹਨਾਂ ਨੇ ਇਹ ਮੰਗਿਆ ਕਿ ਉੱਥੇ ਜਦੋਂ ਅਸੀਂ ਜਾਂਦੇ ਹਾਂ, ਉੱਥੇ ਡਰਾਉਣ ਧਮਕਾਉਣ ਦੀਆਂ ਧਮਕੀਆਂ ਆਉਂਦੀਆਂ ਨੇ। ਉਹ ਫਰੀਦਕੋਟ ਆ, ਉਹ ਏਰੀਆ ਸ਼ੁਰੂ ਤੋਂ ਹੀ ਇੱਦਾਂ ਦਾ ਮੰਨਿਆ ਗਿਆ ਕਿ ਜਿੱਥੇ ਮਤਲਬ ਐਂਟੀ ਸੋਸ਼ਲ ਐਲੀਮੈਂਟ ਨਾਲ ਹੁੰਦੇ ਨੇ, ਤਾਂ ਇਸ ਕਰਕੇ ਇਸ ਕੇਸ ਨੂੰ ਚੰਡੀਗੜ੍ਹ 'ਚ ਟ੍ਰਾਂਸਫਰ ਕੀਤਾ ਜਾਏ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ, ਮਾਨਯੋਗ ਅਦਾਲਤ ਨੇ ਉਸ ਕੇਸ ਨੂੰ ਪੂਰਾ ਐਟ ਲੈਂਥ ਸੁਣਿਆ, ਤਾਂ ਅੱਜ ਫਾਈਨਲੀ ਉਹਨੂੰ ਅਲਾਓ ਕੀਤਾ ਕਿ ਇਸ ਕੇਸ ਚੰਡੀਗੜ੍ਹ ਟ੍ਰਾਂਸਫਰ ਹੋ ਜਾਏ।
ਹੁਣ ਸਵਾਲ ਇਹ ਹੈ ਕਿ ਵਾਕਈ ਇਹ ਸਰਕਾਰ ਦੀ ਨਲਾਇਕੀ ਹੈ ਜੋ ਅਦਾਲਤ ਵਿੱਚ ਇਸ ਕੇਸ ਦੀ ਲੜਾਈ ਦੇ ਦੌਰਾਨ ਕਮਜ਼ੋਰ ਸਾਬਿਤ ਹੋਈ ਹੈ? ਆਪ ਵਿਧਾਇਕ, ਆਪ ਦੇ ਸਾਬਕਾ ਵਿਧਾਇਕ, ਬਹਿਬਲ ਕਲਾਂ ਗੋਲੀकांਡ ਦੇ ਪੀੜਤ ਇਸ ਟ੍ਰਾਇਲ ਨੂੰ ਸ਼ਿਫਟ ਕਰਨ ਦਾ ਜ਼ਿੰਮੇਵਾਰ ਆਪ ਸਰਕਾਰ ਨੂੰ ਮੰਨ ਰਹੇ ਨੇ। ਹੁਣ ਸਵਾਲ ਇਹ ਵੀ ਹੈ ਕਿ ਇੱਕ ਪਾਸੇ ਤਾਂ ਕੁਝ ਹੀ ਦਿਨ ਪਹਿਲਾਂ ਡੇਰਾ ਮੁਖੀ ਕੇਸ 'ਚੋਂ ਬਰੀ ਕੀਤਾ ਗਿਆ ਤੇ ਦੂਜੇ ਦਿਨ ਚੋਣਾਂ ਤੋਂ ਐਨ ਪਹਿਲਾਂ ਬਹਿਬਲ ਕਲਾਂ ਕੇਸ ਦਾ ਇਸ ਤਰ੍ਹਾਂ ਸ਼ਿਫਟ ਹੋ ਜਾਣ ਦਾ ਫੈਸਲਾ ਆਉਣਾ ਜ਼ਰੂਰ ਕਈ ਸਵਾਲ ਖੜੇ ਕਰਦਾ ਹੈ। Preet Mehta, PTC News, Chandigarh.